ਸਾਡਾ ਸੋਨਾ ਸੀਗਾ, ਪੈਸੇ ਸੀਗੇ ਵੀ ਬਹੁਤ ਹੀ ਪਰਸਾਂ 'ਚ ਰੱਖੇ ਸੀਗਾ, ਸਵਾ ਲੱਖ ਵਾਂਗੂ, ਤਿੰਨ ਤੋਲੇ ਸੋਨਾ ਸੀਗਾ, ਕੁਛ ਵੀ ਹੈ ਨਹੀਂ ਗਾ।
ਠੀਕ ਹੈ। ਹੂੰ ਕੁਝ ਵੀ ਹੈ ਨਹੀਂ।
ਹਾਂਜੀ।
ਇਸ ਕਮਰੇ ਦੇ ਵਿੱਚ ਵੀ ਕੋਈ ਅ, ਸੌਂਦਾ ਹੈ ਰਾਤ ਨੂੰ ਕਿ ਨਹੀਂ?
ਨਹੀਂ ਜੀ, ਕੋਈ ਨਹੀਂ, ਲੋਕ ਕੀਤਾ ਹੋਇਆ ਸੀ, ਲੋਕ ਤੋੜਿਆ।
ਜਿਹੜਾ ਸਮਾਨ ਮੇਨ ਸੀਗਾ ਉਹ ਲੈ ਗਏ ਕੱਢ ਕੇ ਸਾਰਾ। ਕੁਛ ਇੱਧਰ ਮਾਤਾ ਦੇ ਪੈਸੇ ਰੱਖੇ ਹੋਏ ਸੀਗੇ, ਉਹ ਲੈ ਗਏ।
ਠੀਕ ਹੈ। ਅੱਛਾ, ਦੋਵਾਂ ਕਮਰਿਆਂ ਚੋਂ ਲੈ ਗਏ ਆ।
ਹਾਂ, ਦੋਵਾਂ 'ਚੋਂ ਲੈ ਕੇ ਗਏ ਜੀ।
ਇਹ ਇੱਧਰਲੇ ਕਮਰੇ ਵਿੱਚ ਵੀ ਸਮਾਨ ਚੱਕਿਆ ਗਿਆ?
ਹਾਂਜੀ, ਇੱਧਰ ਵੀ, ਇੱਧਰੋਂ ਲੈ ਗਏ ਜੀ ਦਸ ਪੰਦਰਾਂ ਹਜ਼ਾਰ ਰੁਪਏ ਇੱਧਰ ਵੀ ਸੀਗਾ।
ਹਾਂਜੀ। ਅੱਛਾ, ਇੱਧਰ ਵੀ ਪਿਆ ਸੀ।
ਉਹ ਪਰਸ ਬਟੂਏ ਸਾਰੇ ਥੱਲੇ ਸਿੱਟੇ ਪਏ ਆ ਜੀ। ਉੱਠੀ, ਉਹ ਬਾਹਰ ਸਾਡਾ ਅੰਦਰੋਂ ਕੁੰਡੀ ਲਾਈ ਪਈ ਸੀਗੀ, ਪੱਗ ਬੰਨੀ ਪਈ ਸੀਗੀ, ਤੇ ਮੈਂ ਜਦੋਂ ਉੱਠੀ ਤੇ ਉਹ ਪਰਦੇ ਪੁਰਦੇ ਸਾਡੇ ਲਾਏ ਪਏ ਸੀਗੇ।
ਹੂੰ ਹੂੰ
ਮੈਂ ਆਖਿਆ ਵੀ ਆਹ ਚਾਂਸ ਤਾਂ ਆਪਣਾ ਕਦੇ ਅੱਗੇ ਨਹੀਂ ਹੋਇਆ ਸੀਗਾ, ਵੀ ਇਹ ਕਾਹਤੋਂ ਲਾਏ ਪਏ ਹੈਗੇ ਸਾਰੇ। ਮੈਂ ਨਹੀਂ ਕੋਈ ਖਿਆਲ ਕਰਿਆਗਾ, ਬਾਹਰ ਬੂਰ ਉਵੇਂ ਭਿੜੇ ਪਏ ਸੀ। ਮੈਂ ਉਹ ਪਾਸੇ ਕਰਕੇ ਪਰਦੇ ਤੇ ਬਾਹਰ ਕੁੰਡੀ ਖੋਲ ਕੇ ਪਸ਼ੂਆਂ 'ਚ ਜਾ ਵੜੀ।
ਹੌਸਲੇ ਬਾਹਲੇ ਬੁਲੰਦ ਹੋਏ ਪਏ ਆ, ਹੁਣ ਇਦੋਂ ਕੀ ਹਨੇਰਾ ਪੈ ਜਾਊਗਾ। ਹੁਣ ਜਵਾਕ ਬੰਦਿਆਂ ਨੂੰ ਸਾਰਿਆਂ ਨੂੰ ਪਿਆਂ ਨੂੰ ਐਡੀ ਘਟਨਾ ਹੋ ਜਾਣੀ, ਕੋਈ ਐਡੀ ਚੰਗੀ ਨਹੀਂ ਗੱਲ ਇਹ।
ਅਸੀਂ ਚਾਰ ਘਰ ਇੱਥੇ, ਚਾਰ ਘਰ ਐ ਸੀ ਵੀ ਇੰਨਾ ਪਰਿਵਾਰ ਹੈ ਸਾਡਾ, ਸਾਰੇ ਅਸੀਂ ਵੀ ਦਸ ਗਿਆਰਾਂ ਵਜੇ ਤਾਂ ਅਸੀਂ ਸ਼ਾਮ ਹੀ ਤੁਰੇ ਫਿਰਦੇ ਹੈਗੇ, ਤੇ ਵੀ ਸਾਨੂੰ ਕੋਈ ਇਹੋ ਜਿਹੀ ਹੈ ਹੀ ਨਹੀਂ ਸੀ ਵੀ ਸਾਡੇ ਐਂ ਗੱਲਬਾਤ ਬਣ ਜੂ।
ਉਧਰੋਂ ਪਾੜ ਵੀ ਲਾਇਆ ਪਿਆ ਜੀ, ਉਧਰੋਂ ਇੱਟਾਂ ਵੀ ਕੱਢੀਆਂ ਪਈਆਂ ਜੀ, ਉਧਰ ਪਾੜ ਨਾ ਲੱਗਿਆ ਤੇ ਫਿਰ ਆਏ ਆਏ ਹੋਣਗੇ।
ਅੱਛਾ, ਠੀਕ ਹੈ। ਅੱਛਾ, ਪਹਿਲਾਂ ਉਧਰ ਕੋਸ਼ਿਸ਼ ਕੀਤੀ ਹੋਣੀ ਹੈ।
ਹਾਂਜੀ, ਉਧਰ ਵੀ ਕੋਸ਼ਿਸ਼ ਕਰੀ ਹੈ।
ਅਸੀਂ ਸੁੱਤੇ ਪਏ ਸੀ, ਕੋਈ ਪਤਾ ਨਹੀਂ, ਸੁਬਾਹ ਪਤਾ ਲੱਗਿਆ ਸਾਨੂੰ ਉੱਠ ਕੇ।
ਠੀਕ ਹੈ
ਹਾਂਜੀ, ਸੁਬਾਹ ਜਦੋਂ ਕੱਪੜੇ ਕੱਢਣ ਲੱਗੇ ਉਦੋਂ ਦੇਖਿਆ।
ਜੀ।
ਹਾਂਜੀ, ਰੂਮ ਦਾ ਗੇਟ ਟੁੱਟਿਆ ਪਿਆ ਸੀਗਾ।
ਘਰੇ ਕੌਣ ਕੌਣ ਮੌਜੂਦ ਸੀ ਤੁਹਾਡੇ?
ਅਸੀਂ ਚਾਰ ਹੀ ਜਾਣੇ ਆ ਜੀ, ਇੱਕ ਨੌ ਨੌ ਪੁੱਤ ਤੇ ਦੋਨੇ ਜੀ ਅਸੀਂ।
ਚਾਰੇ ਜਾਣੇ ਸੀਗੇ। ਠੀਕ ਹੈ,
ਹਾਂ, ਚਾਰੇ ਹੀ ਅਸੀਂ। ਅੱਗੇ ਇੱਥੇ ਪੈਂਦੇ ਹੁੰਦੇ ਸੀਗੇ, ਉਹਨਾਂ ਨੇ ਸਾਨੂੰ ਅੰਦਰ ਕਰ ਲਿਆ, ਆਂਹਦੇ ਏਸੀ ਚ ਆ ਜਾਓ, ਗਰਮੀ ਵਾਲੀ ਹੈ।
ਠੀਕ ਹੈ।
ਹਾਂ, ਅਸੀਂ ਇਹਨਾਂ ਦੇ ਕੋਲੇ ਪੈ ਗਏ, ਇੰਜੀ ਸੌਂ ਗਏ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਜੈਤੋ ਦੇ ਪਿੰਡ ਕਰੀਰ ਵਾਲੀ ਵਿੱਚ ਖੜੇ ਹਾਂ, ਜਿੱਥੇ ਸਵੇਰੇ ਚੋਰੀ ਹੁੰਦੀ ਹੈ। ਤਸਵੀਰਾਂ ਪਹਿਲਾਂ ਦਿਖਾ ਦਿੰਦੇ ਹਾਂ ਕਿ ਜਿਹੜਾ ਘਰ ਆ ਉਸਦਾ ਇੱਕ ਕਮਰਾ ਜਿੱਥੇ ਕਿ ਸਮਾਨ ਤੁਹਾਨੂੰ ਖਿਲਰਿਆ ਨਜ਼ਰ ਆਵੇਗਾ। ਲਗਭਗ ਸਾਰਾ ਕੁਝ ਜਿਹੜਾ ਅਲਮਾਰੀ ਦੇ ਵਿੱਚੋਂ ਬਾਹਰ ਡਿੱਗਿਆ ਨਜ਼ਰ ਆ ਰਿਹਾ। ਤਾਂ ਇੱਥੋਂ ਕੀ ਕੁਝ ਲੈ ਗਏ ਨੇ ਚੋਰ ਤੇ ਕਿਵੇਂ ਘਟਨਾ ਨੂੰ ਅੰਜਾਮ ਦਿੰਦੇ ਨੇ, ਸਾਰੀ ਜਾਣਕਾਰੀ ਹੈ ਉਹ ਪਰਿਵਾਰ ਤੋਂ ਲੈ ਲੈਂਦੇ ਹਾਂ ਜੋ ਮੌਜੂਦ ਸੀ ਮੌਕੇ ਤੇ। ਅ, ਅ, ਤੁਸੀਂ ਸੀਗੇ ਜੀ ਮੌਜੂਦ ਜਦੋਂ ਇਹ ਸਾਰਾ ਕੁਝ ਵਾਪਰਿਆ?
ਨਹੀਂ ਜੀ, ਅਸੀਂ ਸੁੱਤੇ ਪਏ ਸੀ, ਕੋਈ ਪਤਾ ਨਹੀਂ, ਸੁਬਾਹ ਪਤਾ ਲੱਗਿਆ ਸਾਨੂੰ ਉੱਠ ਕੇ।
ਠੀਕ ਹੈ
ਹਾਂਜੀ, ਸੁਬਾਹ ਜਦੋਂ ਕੱਪੜੇ ਕੱਢਣ ਲੱਗੇ ਉਦੋਂ ਦੇਖਿਆ।
ਜੀ।
ਹਾਂਜੀ, ਰੂਮ ਦਾ ਗੇਟ ਟੁੱਟਿਆ ਪਿਆ ਸੀਗਾ, ਉਦੋਂ ਪਤਾ ਲੱਗਿਆ ਸਾਨੂੰ ਜੋ ਸਮਾਨ ਖਿਲਰਿਆ ਪਿਆ।
ਹੂੰ
ਸਾਨੂੰ ਕੋਈ ਪਤਾ ਸਾਨੂੰ ਸਵਾ ਪੰਜ ਵਜੇ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਸਵੇਰੇ? ਸਵਾ ਪੰਜ ਵਜੇ।
ਹਾਂਜੀ।
ਮਤਲਬ ਉਸ ਤੋਂ ਪਹਿਲਾਂ ਦੀ ਘਟਨਾ ਹੋਣੀ ਹੈ।
ਹਾਂਜੀ, ਰਾਤ ਦੀ ਸੀ, ਸਾਨੂੰ ਕੋਈ ਪਤਾ ਨਹੀਂ ਗਾ।
ਹੂੰ
ਅਸੀਂ ਸੁਬਾਹ ਉੱਠੇ ਵੀ ਕੰਮ ਕਰਦੇ ਫਿਰ ਗੇਟ ਉਵੇਂ ਹੀ ਅੜੇ ਪਏ ਸੀਗੇ।
ਠੀਕ ਹੈ। ਮਤਲਬ ਗੇਟ ਵੀ ਬੰਦ ਸੀ ਉਵੇਂ?
ਹਾਂਜੀ, ਸੁਬਾਹ। ਹਾਂਜੀ।
ਹੂੰ ਅੱਛਾ, ਕੀ ਕੁਝ ਤੁਹਾਨੂੰ ਲੱਗਦਾ ਕਿ ਅੰਦਰ ਤੁਹਾਡਾ ਹੈ ਨਹੀਂਗਾ ਜਿਹੜਾ ਕੁਝ ਸੀਗਾ ਅੰਦਰ ਅਲਮਾਰੀ 'ਚ?
ਕੁਛ ਵੀ ਹੈ ਨਹੀਂ ਜੀ, ਸਾਡਾ ਸੋਨਾ ਸੀਗਾ, ਪੈਸੇ ਸੀਗੇ ਵੀ ਬਹੁਤ ਹੀ ਪਰਸਾਂ 'ਚ ਰੱਖੇ ਸੀਗਾ, ਸਵਾ ਲੱਖ ਵਾਂਗੂ, ਤਿੰਨ ਤੋਲੇ ਸੋਨਾ ਸੀਗਾ, ਕੁਛ ਵੀ ਹੈ ਨਹੀਂ ਗਾ।
ਠੀਕ ਹੈ। ਹੂੰ ਕੁਝ ਵੀ ਹੈ ਨਹੀਂ।
ਹਾਂਜੀ।
ਇਸ ਕਮਰੇ ਦੇ ਵਿੱਚ ਵੀ ਕੋਈ ਅ, ਸੌਂਦਾ ਹੈ ਰਾਤ ਨੂੰ ਕਿ ਨਹੀਂ?
ਨਹੀਂ ਜੀ, ਕੋਈ ਨਹੀਂ, ਲੋਕ ਕੀਤਾ ਹੋਇਆ ਸੀ, ਲੋਕ ਤੋੜਿਆ।
ਅੱਛਾ, ਲੋਕ ਵੀ ਤੋੜ ਦਿੱਤਾ ਗਿਆ।
ਹਾਂਜੀ, ਲੋਕ ਤੋੜਿਆ।
ਠੀਕ ਹੈ।
ਮਾਤਾ ਜੀ, ਤੁਸੀਂ ਤੁਹਾਨੂੰ ਕਦੋਂ ਪਤਾ ਲੱਗਦਾ ਇਸ ਬਾਰੇ?
ਮੈਨੂੰ ਵੀ ਤੜਕੇ ਪਤਾ ਲੱਗਿਆ।
ਜਦੋਂ ਤੁਸੀਂ ਉੱਠੇ ਹੋ ਸਵੇਰੇ ਉਦੋਂ ਪਤਾ ਲੱਗਿਆ?
ਜਦੋਂ ਮੈਂ ਉੱਠੀ, ਉਹ ਬਾਹਰ ਸਾਡਾ ਅੰਦਰੋਂ ਕੁੰਡੀ ਲਾਈ ਪਈ ਸੀਗੀ, ਪੱਗ ਬੰਨੀ ਪਈ ਸੀਗੀ, ਤੇ ਮੈਂ ਜਦੋਂ ਉੱਠੀ ਤੇ ਉਹ ਪਰਦੇ ਪੁਰਦੇ ਸਾਡੇ ਲਾਏ ਪਏ ਸੀਗੇ।
ਹੂੰ ਹੂੰ
ਮੈਂ ਆਖਿਆ ਵੀ ਆਹ ਚਾਂਸ ਤਾਂ ਆਪਣਾ ਕਦੇ ਅੱਗੇ ਨਹੀਂ ਹੋਇਆ ਸੀਗਾ, ਵੀ ਇਹ ਕਾਹਤੋਂ ਲਾਏ ਪਏ ਹੈਗੇ ਸਾਰੇ।
ਹੂੰ ਹੂੰ
ਮੈਂ ਨਹੀਂ ਕੋਈ ਖਿਆਲ ਕਰਿਆਗਾ, ਬਾਹਰ ਬੂਰ ਉਵੇਂ ਭਿੜੇ ਪਏ ਸੀ। ਮੈਂ ਉਹ ਪਾਸੇ ਕਰਕੇ ਪਰਦੇ ਤੇ ਬਾਹਰ ਕੁੰਡੀ ਖੋਲ੍ਹ ਕੇ ਪਸ਼ੂਆਂ 'ਚ ਜਾ ਵੜੀ।
ਠੀਕ ਹੈ।
ਮੈਨੂੰ ਨਹੀਂ ਪਤਾ ਲੱਗਿਆ ਗਾ। ਜਦੋਂ ਇਹਨੇ ਬਹੂ ਨੂੰ ਨਹਾਉਣ ਨੂੰ ਲੀੜੇ ਪਾਉਣ ਲੱਗੀ ਇਹ, ਤੇ ਇਹਨੇ ਬਾਜ ਮਾਰੀ ਮੈਨੂੰ, ਚੀਕਾਂ ਮਾਰਨ ਲੱਗ ਗਈ ਇਹ ਵੀ ਮਾਂ ਭੱਜ ਕੇ ਆ ਜਾ, ਆਪਾਂ ਤਾਂ ਪੱਟੇ ਗਏ।
ਹੂੰ ਜੀ। ਹੂੰ
ਜਦੋਂ ਮੈਂ ਆਈ, ਮੈਂ ਆਖਿਆ ਇਹਨਾਂ ਦੇ ਡੈਡੀ ਨੂੰ ਕੁਛ ਹੋ ਗਿਆ, ਮੈਂ ਕਿਹਾ ਵੀ ਉਹ ਬਿਮਾਰ ਜਾਂ ਢਿੱਲਾ ਹੈਗਾ।
ਹਾਂਜੀ।
ਹਾਂ, ਜਦੋਂ ਇਹ ਆਈ ਇੱਥੇ, ਇਹਨੇ ਬਾਹਰ ਖੋਲ੍ਹ ਕੇ ਵਿਖਾਇਆ ਵੀ ਆਪਣਾ ਤਾਂ ਸਾਰਾ ਸਮਾਨ ਲੈ ਗਏ, ਕੁਛ ਨਹੀਂ ਗਾ ਵਿੱਚ।
ਹੂੰ ਘਰੇ ਕੌਣ ਕੌਣ ਮੌਜੂਦ ਸੀ ਤੁਹਾਡੇ?
ਅਸੀਂ ਚਾਰ ਹੀ ਜਾਣੇ ਆ ਜੀ, ਇੱਕ ਨੌ ਨੌ ਪੁੱਤ ਤੇ ਦੋਨੇ ਜੀ ਅਸੀਂ।
ਚਾਰੇ ਜਾਣੇ ਸੀਗੇ। ਠੀਕ ਹੈ।
ਹਾਂ, ਚਾਰੇ ਹੀ ਅਸੀਂ। ਅੱਗੇ ਇੱਥੇ ਪੈਂਦੇ ਹੁੰਦੇ ਸੀਗੇ, ਉਹਨਾਂ ਨੇ ਸਾਨੂੰ ਅੰਦਰ ਕਰ ਲਿਆ, ਆਹਦੇ ਏਸੀ 'ਚ ਆ ਜਾਓ, ਗਰਮੀ ਵਾਹਲੀ ਹੈ।
ਹੂੰ ਠੀਕ ਹੈ।
ਹਾਂ, ਅਸੀਂ ਇਹਨਾਂ ਦੇ ਕੋਲੇ ਪੈ ਗਏ, ਇੰਝ ਸੌਂ ਗਏ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ।
ਹੂੰ ਇਹ ਕੀ ਲੱਗਦਾ ਆ, ਆਹ ਰਸਤੇ ਆਏ ਹੋਣੇ ਇੱਧਰਲੇ ਪਾਸੇ?
ਇਹਨਾਂ ਇੱਧਰਲਾ ਤਾਂ ਅੰਦਰੋਂ ਅੜਿਆ ਸੀਗਾ ਜੀ।
ਅੱਛਾ, ਅੰਦਰੋਂ ਵੜਿਆ ਸੀ ਇਹ।
ਹਾਂ, ਇਹ ਤਾਂ ਕੁੰਡਾ ਲੱਗਿਆ ਸੀਗਾ ਅੰਦਰ, ਇਸ ਪਾਸੇ ਤਾਂ ਨਹੀਂ ਆਏ, ਆਹ ਕੁੰਡੀ ਨਹੀਂ ਲੱਗੀ ਸੀਗੀ, ਇਹ ਖੁੱਲੀ ਸੀ ਕੁੰਡੀ।
ਹਾਂ। ਅੱਛਾ, ਇਹ ਖੁੱਲੀ ਸੀ ਮੇਨ ਆ ਜਿਹੜੀ। ਹੂੰ
ਹਾਂ, ਸਾਨੂੰ ਐਂ ਲੱਗਦਾ ਵੀ ਇਹ ਕੰਧ ਟੱਪ ਕੇ ਆਏ ਹੋਣਗੇ।
ਠੀਕ ਹੈ।
ਹਾਂ, ਇਹਨਾਂ ਨੇ ਫਿਰ ਅੰਦਰ ਵੜ ਕੇ ਫਿਰ ਕੁੰਡੀ ਲਾ ਲਈ। ਜਦੋਂ ਤੜਕੇ ਮੈਂ ਉੱਠੀ ਐ, ਉਦੋਂ ਕੁੰਡੀ ਲੱਗੀ ਪਈ ਸੀ।
ਹੂੰ ਠੀਕ ਹੈ।
ਹਾਂ, ਕੁੰਡੀ ਲੱਗੀ ਪਈ ਸੀ ਪਰ
ਪਹਿਲਾਂ ਕਦੇ ਆਸੇ-ਪਾਸੇ ਵਾਪਰੀ ਘਟਨਾ ਤੁਹਾਡੇ ਕਦੇ ਆਏ?
ਨਹੀਂ ਜੀ, ਸਾਡੇ ਕੋਈ ਨਹੀਂ ਸੀ, ਸਾਡੇ ਕੋਈ ਇਹੋ ਜਿਹੀ ਗੱਲ ਨਾ ਜੀ।
ਹੂੰ ਪਹਿਲਾਂ ਨਹੀਂ ਕਦੇ ਹੋਇਆ? ਹੂੰ
ਸਾਨੂੰ ਕਿੰਨੇ ਸਾਲ ਹੋ ਗਏ ਇੱਥੇ ਖੇਤ ਆਏ ਨੂੰ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਠੀਕ ਹੈ। ਕੌਣ ਨੇ ਪਰਿਵਾਰ ਚ ਤੁਹਾਡੇ ਹੋਰ?
ਆਹ ਬੇਟਾ ਮੇਰਾ ਜੀ, ਆਹ ਨੂੰਹ ਆ ਮੇਰੀ।
ਅੱਛਾ ਬਾਈ ਜੀ, ਮਤਲਬ ਕਿੰਨਾ ਸਮਾਨ ਕੀ ਕੀ ਕੁਝ ਸੀਗਾ ਜਿਹੜਾ ਲੈ ਗਏ ਨੇ ਚੋਰ?
ਸਵਾ ਲੱਖ ਰੁਪਈਆ ਸੀਗਾ ਜੀ ਅਤੇ ਤਿੰਨ ਕੁ ਤੋਲੇ ਸੋਨਾ ਸੀਗਾ।
ਹੂੰ ਤਿੰਨ ਤੋਲੇ ਸੋਨਾ ਉਹ ਲੈ ਗਏ।
ਹਾਂ ਹਾਂਜੀ।
ਹੋਰ ਸਮਾਨ ਕੋਈ ਦੇਖਿਆ ਤੁਸੀਂ ਅੰਦਰ ਕੀ ਕੁਝ ਹੈ ਨਹੀਂ?
ਹੋਰ ਅਸੀਂ ਨਹੀਂ ਮੁੜ ਕੇ ਬਾਅਦ ਨਹੀਂ ਵੜੇ ਗੇ, ਜਿਹੜਾ ਸਮਾਨ ਮੇਨ ਸੀਗਾ ਉਹ ਲੈ ਗਏ ਕੱਢ ਕੇ ਸਾਰਾ। ਕੁਛ ਇੱਧਰ ਮਾਤਾ ਦੇ ਪੈਸੇ ਰੱਖੇ ਹੋਏ ਸੀਗੇ, ਉਹ ਲੈ ਗਏ।
ਠੀਕ ਹੈ। ਅੱਛਾ, ਦੋਵਾਂ ਕਮਰਿਆਂ ਚੋਂ ਲੈ ਗਏ ਆ।
ਹਾਂ, ਦੋਵਾਂ 'ਚੋਂ ਲੈ ਕੇ ਗਏ।
ਹਾਂ, ਇਹ ਇੱਧਰਲੇ ਕਮਰੇ ਵਿੱਚ ਵੀ ਸਮਾਨ ਚੱਕਿਆ ਗਿਆ ਸੀ?
ਹਾਂਜੀ ਹਾਂਜੀ, ਇੱਧਰ ਵੀ, ਇੱਧਰੋਂ ਲੈ ਗਏ ਜੀ ਦਸ ਪੰਦਰਾਂ ਹਜ਼ਾਰ ਰੁਪਏ ਇੱਧਰ ਵੀ ਸੀਗਾ।
ਹਾਂਜੀ। ਅੱਛਾ, ਇੱਧਰ ਵੀ ਪਿਆ ਸੀ।
ਉਹ ਪਰਸ ਬਟੂਏ ਸਾਰੇ ਥੱਲੇ ਸਿੱਟੇ ਪਏ ਆ ਜੀ, ਸਾਰੇ ਕੱਢ ਕੇ ਲੈ ਗਏ।
ਹੂੰ ਮਤਲਬ ਮਤਲਬ ਇੱਕ ਵੱਡਾ ਸਵਾਲ ਹੋ ਰਿਹਾ ਵੀ ਚੋਰਾਂ ਨੂੰ ਕਿਵੇਂ ਪਤਾ ਲੱਗ ਸਕਦਾ ਕਿ ਇੰਨਾ ਕਮਰਿਆਂ ਦੇ ਵਿੱਚ ਸਮਾਨ ਪਿਆ, ਉੱਥੇ ਹੀ ਆਏ ਆਉਂਦੇ ਨੇ।
ਹੁਣ ਵੇਖੋ ਜੀ, ਮਹਾਰਾਜ ਨੂੰ ਪਤਾ ਜੀ।
ਇਹ ਲੋਕ ਸੀਗੇ ਦੋਨੇ ਵੀਰੇ, ਖੁੱਲ੍ਹਾ ਸੀ ਕਮਰਾ, ਉੱਧਰ ਅਸੀਂ ਪਏ ਸੀਗੇ।
ਠੀਕ ਹੈ।
ਹਾਂਜੀ।
ਇਹ ਦੋ ਇਹ ਵੀ ਕਮਰਾ ਲੌਕ ਸੀਗਾ?
ਹਾਂਜੀ, ਉਹ ਮੂਹਰੋਂ ਲੜੀ ਵੀ ਸੀ, ਉਹ ਲੋਕ ਸੀਗਾ।
ਹੂੰ ਇਹ ਵੀ ਟੁੱਟ ਗਿਆ।
ਹਾਂਜੀ।
ਹੂੰ ਹੋਰ ਤੁਹਾਡਾ ਸਮਾਨ ਤੁਸੀਂ ਦੇਖਿਆ ਅੰਦਰ ਕੀ ਕੁਝ ਹੋ ਰਿਹਾ ਨਹੀਂਗਾ, ਸੋਨੇ ਜਾਂ ਪੈਸੇ ਤੋਂ ਬਿਨਾਂ?
ਬਸ ਜਿਹੜਾ ਅਸੀਂ ਆ ਵੇਖਿਆ ਉਹੀ ਸਮਾਨ ਸਾਡਾ ਸਾਰਾ, ਕੁਛ ਨਹੀਂ ਛੱਡਿਆ ਜੀ। ਜਿਹੜਾ ਸਾਡੇ ਅੰਦਰ ਸੀਗਾ, ਪੈਸਾ ਸੀ, ਕੋਈ ਸੋਨਾ ਸੀ, ਕੁਛ ਕੋਈ ਚੀਜ਼ ਨਹੀਂ ਛੱਡੀ।
ਹੂੰ ਹੂੰ ਹੂੰ
ਕੋਈ ਪਹਿਲਾਂ ਵਾਲੇ ਜਿਹੜੇ ਭਾਣ ਛੱਪਾ ਕੁਛ ਨਹੀਂ ਛੱਡਿਆ ਉਹਨਾਂ ਨੇ ਪੁਰਾਣਾ।
ਅੱਛਾ, ਉਹ ਵੀ ਨਹੀਂ ਛੱਡਿਆ ਕੁਝ?
ਹਾਂ, ਬਟੂਆ ਹੀ ਸਾਡਾ ਪੁਰਾਣਾ ਕੋਈ ਵੀ ਨਹੀਂ ਛੱਡਿਆ ਉਹਨਾਂ ਨੇ, ਬਾਹਰ ਕੱਢ ਲਏ ਸਾਰੇ।
ਪਟ ਕੇ ਥੱਲੇ ਹੀ ਖਿਲਰੇ ਪਏ ਆ, ਥੱਲੇ ਹੀ ਖਿਲਰੇ ਪਏ ਆ ਜੀ, ਆ ਪਟ ਕੇ ਸਿੱਟੇ ਪਏ ਆ ਪੈਸੇ ਕੱਢ ਕੇ।
ਹਾਂਜੀ। ਅੱਛਾ, ਉਵੇਂ ਹੀ ਪਏ ਆ।
ਹਾਂਜੀ।
ਠੀਕ ਹੈ, ਪੈਸੇ ਕੱਢ ਲਏ ਇਕੱਲੇ।
ਹਾਂਜੀ ਹਾਂਜੀ, ਉਹ ਪਏ
ਹਾਂ। ਹੂੰ
ਸਾਰੇ ਟਰੰਕ ਟਰੁੰਕ, ਸਾਰੇ ਟਰੰਕ ਟਰੁੰਕ ਖੋਲ੍ਹ ਕੇ ਸਮਾਨ ਕੱਢ ਕੇ ਕੀਮਤੀ ਭੱਜ ਗਏ ਜੀ, ਆਹ ਸ਼ੂਟ ਥੱਲੇ ਸਿੱਟ ਗਏ ਜੀ।
ਹੂੰ ਜਿਹੜਾ ਮੁੱਖ ਸਮਾਨ ਹੈ ਉਹ ਲੈ ਗਏ ਜਿਹੜਾ ਕੀਮਤੀ ਹੈ।
ਹਾਂ ਹਾਂਜੀ ਹਾਂਜੀ।
ਹਾਂ, ਤੇ ਮਾਤਾ ਕੀ ਲੱਗਦਾ ਫਿਰ ਕੋਈ ਉਹਨਾਂ ਨੂੰ ਡਰ ਵਗੈਰਾ ਹੈ ਪ੍ਰਸ਼ਾਸਨ ਦਾ, ਐ ਕਿਸੇ ਦੇ ਘਰੇ ਵੜ ਕੇ ਚੋਰੀ ਕਰਨੀ ਉਹ ਵੀ ਪਿੰਡ ਦੇ ਵਿੱਚ?
ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ ਹੁਣ ਉਹਨਾਂ ਨੂੰ। ਆਪਾਂ ਤਾਂ ਸੁਣੀ ਜਾਂਦੇ ਹਾਂ ਫਲਾਨੇ ਥਾਂ ਵਾਰਦਾਤ ਹੋ ਗਈ, ਫਲਾਨੇ ਥਾਂ ਹੋ ਗਈ। ਜਦੋਂ ਅਸੀਂ ਸੁੱਤੇ ਹੀ ਪਏ ਸੀ, ਸਾਨੂੰ ਹੁਣ ਕੀ ਪਤਾ।
ਜੀ।
ਹਾਂ,
ਹੂੰ ਭਾਈ, ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ ਆਮ ਤੌਰ ਤੇ ਹੁੰਦਾ ਕਿ ਪਿੰਡਾਂ ਦੇ ਵਿੱਚ ਘਟਨਾਵਾਂ ਬਾੜੀਆਂ ਘੱਟ ਹੁੰਦੀਆਂ ਨੇ, ਪਿੰਡ 'ਚ ਡਰ ਹੁੰਦਾ ਇੱਕ, ਪਰ ਪਿੰਡ ਦੇ ਵਿੱਚ ਉਹ ਵੀ ਘਰੇ ਵੜ ਕੇ ਇਦਾਂ ਸਮਾਨ ਚੱਕਣਾ?
ਨਹੀਂ ਕਹਿ
ਹੌਸਲੇ ਬਾਹਲੇ ਬੁਲੰਦ ਹੋਏ ਪਏ ਆ, ਹੁਣ ਇੱਦੋਂ ਕੀ ਹਨੇਰਾ ਪੈ ਜਾਊਗਾ।
ਹੂੰ
ਹੁਣ ਜਵਾਕ ਬੰਦਿਆਂ ਨੂੰ ਸਾਰਿਆਂ ਨੂੰ ਪਿਆਂ ਨੂੰ ਐਡੀ ਘਟਨਾ ਹੋ ਜਾਣੀ ਕੋਈ, ਐਡੀ ਚੰਗੀ ਨਹੀਂ ਗੱਲ ਇਹ।
ਹੂੰ
ਅਸੀਂ ਚਾਰ ਘਰ ਹੈ ਜੀ ਇੱਥੇ, ਚਾਰ ਘਰ ਹੈ ਅਸੀਂ ਵੀ, ਇੰਨਾ ਪਰਿਵਾਰ ਹੈ ਸਾਡਾ ਸਾਰੇ।
ਜੀ
ਅਸੀਂ ਵੀ ਦਸ ਗਿਆਰਾਂ ਵਜੇ ਤਾਂ ਅਸੀਂ ਸ਼ਾਮ ਹੀ ਤੁਰੇ ਫਿਰਦੇ ਹੈਗੇ ਤੇ ਵੀ ਸਾਨੂੰ ਕੋਈ ਇਹੋ ਜਿਹੀ ਹੈ ਹੀ ਨਹੀਂ ਸੀ ਵੀ ਸਾਡੇ ਐਂ ਗੱਲਬਾਤ ਬਣ ਜੂਗੀ।
ਜੀ। ਹੂੰ
ਉਧਰ ਪਾੜ ਵੀ ਲਾਇਆ ਪਿਆ ਜੀ, ਉਧਰੋਂ ਇੱਟਾਂ ਵੀ ਕੱਢੀਆਂ ਪਈਆਂ ਜੀ, ਉਧਰ ਪਾੜ ਨਾ ਲੱਗਿਆ ਅਤੇ ਫਿਰ ਆਏ ਆਏ ਹੋਣਗੇ।
ਅੱਛਾ, ਠੀਕ ਹੈ। ਅੱਛਾ, ਪਹਿਲਾਂ ਉਧਰ ਕੋਸ਼ਿਸ਼ ਕੀਤੀ ਹੋਣੀ ਹੈ।
ਹਾਂਜੀ, ਉਧਰ ਵੀ ਕੋਸ਼ਿਸ਼ ਕਰੀ ਹੈ ਅਤੇ ਉਧਰ ਨਹੀਂ ਬਲ ਚੜ੍ਹਿਆ ਅਤੇ ਫਿਰ ਉਹ ਇੱਧਰ ਦੀ ਆ ਗਏ।
ਠੀਕ ਹੈ। ਹੂੰ ਤੁਹਾਡਾ ਵੀ ਨਾਲ ਘਰ ਹੀ ਆ?
ਨਹੀਂ, ਉਹ ਮੇਰੇ ਚਾਚੇ ਕਾ, ਮੈਂ ਹੀ ਪਿੰਡ ਹੈ ਜੀ।
ਤੁਹਾਡੇ ਚਾਚੇ ਕੇ? ਠੀਕ ਹੈ।
ਸਾਨੂੰ ਤਾਂ ਤੜਕੇ ਪਤਾ ਲੱਗਿਆ ਜੀ, ਤੇ ਤੜਕੇ ਫਿਰ ਅਸੀਂ ਗੁਰਦੁਆਰੇ ਜਾਂਦੇ ਜਦੋਂ ਫੋਨ ਕਰਿਆ, ਕਹਿੰਦੇ ਵੀ ਸਾਡੇ ਤਾਂ ਫਿਰ ਰੋਣ ਲੱਗ ਗਏ ਵੀ ਇਹ ਤਾਂ ਗੱਲ ਆਹ ਬਣ ਗਈ।
ਹੂੰ ਹੂੰ ਹੂੰ
ਫਿਰ ਅਸੀਂ ਭੱਜ ਕੇ ਆਏ, ਬਸ ਵੇਖਿਆ ਆਹੀ ਤੁਹਾਡੇ ਵਾਲਾ ਕੰਮ ਹੀ ਵੇਖਿਆ, ਸਾਰਾ ਕੁਝ ਫਰੋਲਿਆ ਪਿਆ।
ਹੂੰ ਮਤਲਬ ਇਹ ਤਾਂ ਚਲੋ ਚੋਰੀ ਆ, ਪਰ ਕਿਸੇ ਦੇ ਘਰੇ ਵੜ ਕੇ ਕੁਝ ਵੀ ਹੋ ਸਕਦਾ ਕੱਲ੍ਹ।
ਯਾਰ ਬਹੁਤ ਗੱਲ ਤਾਂ ਉਹੀ ਹੈ ਵੀ ਜੇ ਕੁਛ ਵੀ ਕਰ ਸਕਦੇ ਵੀ ਐਡਾ ਤਾਂ ਇਹ ਬਹੁਤ ਮਾੜੀ ਗੱਲ ਹੈ, ਫੜੇ ਜਾਣੇ ਚਾਹੀਦੇ ਹੈ।
ਹੂੰ
ਅਸਲ ਦੇ ਵਿੱਚ ਤਾਂ ਫੇਰ ਹੀ ਪਤਾ ਲੱਗੇ ਜੇ ਇਹਨਾਂ ਦੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੀ ਪਕੜ ਹੋਵੇ, ਪਤਾ ਲੱਗੇ ਵੀ ਕੌਣ ਹੈ।
ਜੀ। ਹੂੰ
ਕੱਲ੍ਹ ਨੂੰ ਸਾਰਾ ਪਿੰਡ ਹੈ, ਕਿਸੇ ਨਾਲ ਵੀ ਕੋਈ ਵਾਰਦਾਤ ਹੋ ਹੋ ਸਕਦੀ ਹੈ।
ਪ੍ਰਸ਼ਾਸਨ ਤਾਂ ਕਹਿ ਰਿਹਾ ਵੀ ਲੋਕ ਡਰੇ ਹੋਏ ਆ ਸਾਡੇ ਤੋਂ, ਜਿਹੜੇ ਇਦਾਂ ਦੇ ਅਨਸਰ ਨੇ ਉਹ ਡਰੇ ਹੋਏ ਆ, ਕੱਲ ਪੁਲਿਸ ਬੜੀ।
ਡਰੇ ਡਰੇ ਹੋਣ ਤਾਂ ਹੀ ਐਡਾ ਹੌਸਲਾ ਨਹੀਂ ਪੈਂਦਾ।
ਹੂੰ
ਹੁਣ ਮੰਨ ਕੇ ਚੱਲ, ਹੁਣ ਜੇ ਫਿਰ ਪਤਾ ਲੱਗ ਜੂਗਾ ਜੀ ਡਰੇ ਹੋਏ ਤਾਂ ਫੜੇ ਜਾਣੇ ਚਾਹੀਦੇ ਆ।
ਹੂੰ
ਫਿਰ ਪ੍ਰਸ਼ਾਸਨ ਤੋਂ ਤਾਂ ਕੁਛ ਕੁਝ ਨਹੀਂ, ਉਹਦਾ ਜੇ ਚਾਹਵੇ ਤਾਂ ਫਿਰ ਸਾਰਾ ਕੁਛ ਇਨਵੈਸਟੀਗੇਟ ਵਹਿੰਦੀ ਹੋ ਸਕਦੀ ਹੈ।
ਹੂੰ
ਹੁਣ ਸਾਨੂੰ ਤਾਂ ਉਮੀਦ ਹੈ ਜੀ, ਬਾਕੀ ਸਾਰੀ ਉਮੀਦ ਹੈ ਵੀ ਸਾਨੂੰ ਵੀ ਜੇ ਕਰਨਗੇ, ਪ੍ਰਸ਼ਾਸਨ ਕਰੂਗਾ।
ਪਹਿਲਾਂ ਤੁਹਾਡੇ ਪਿੰਡ 'ਚ ਕਿਤੇ ਵਾਪਰੀ ਇਦਾਂ ਦੀ ਘਟਨਾ ਰਾਤ ਨੂੰ ਜਿਵੇਂ ਚੋਰੀ ਹੋਈ ਆ?
ਨਹੀਂ, ਆ ਇੱਕ ਵਾਰੀ ਤਾਰਾਂ ਤਾਂ ਲਈਆਂ ਜੀ, ਆਹ ਮੋਟਰਾਂ ਦੀਆਂ ਜਿਵੇਂ ਤਾਰਾਂ ਲੈ ਗਈਆਂ ਜਾਂ ਕਈ ਵਾਰੀ ਟਰਾਂਸਫਾਰਮ ਦਾ ਤੇਲ ਤੂਲ ਨਿਕਲ ਗਿਆ, ਵੀ ਇਹੋ ਜਿਹੀ ਵਾਰਦਾਤ ਹਜੇ ਨਹੀਂ ਹੋਈ ਜੀ ਵੇਖੀ।
ਹੂੰ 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 ਠੀਕ ਹੈ।
ਹਾਂਜੀ, ਹੁਣ ਬਹੁਤ ਚਿਰ ਤੋਂ।
ਹੂੰ ਮਾਤਾ ਜੀ, ਕੀ ਮੰਨ ਲਓ ਸਾਰਾ ਸਮਾਨ ਇਹੀ ਸੀ ਕੀਮਤੀ ਜਿਹੜਾ ਇੱਧਰ ਪਿਆ?
ਹਾਂਜੀ, ਇੱਧਰ ਸੀਗਾ, ਉੱਧਰ ਸੀਗੇ ਪੈਸੇ ਦਾ ਸਾਰਾ ਕੁਛ ਲੈ ਗਏ ਜੀ, ਕੁਛ ਨਹੀਂ ਛੱਡਿਆ।
ਉਹ ਜਿਹੜਾ ਸਾਰਾ ਕੁਝ ਹੀ ਲੈ ਗਏ, ਕੁਝ ਨਹੀਂ ਛੱਡਿਆ? ਹੂੰ ਇਹ ਇਹ ਵੀ ਘਰ ਘਰੋਂ ਹੀ ਨੇ?
ਠੀਕ ਹੈ, ਹਾਂਜੀ, ਠੀਕ ਹੈ ਜੀ, ਹਾਂਜੀ, ਦੱਸੋ।
ਹਾਂ ਹਾਂਜੀ, ਇਹ ਬਜ਼ੁਰਗ ਵੱਡੇ ਆ ਸਾਡੇ।
ਹਾਂ ਬਾਪ।
ਉਹ ਫਿਰ ਅਸੀਂ ਤਾਂ ਸਿਰੇ 'ਤੇ ਪਏ, ਸਾਡਾ ਸਿਰੇ ਘਰ ਆ ਤਾਹਾਂ ਵਾਲਾ।
ਠੀਕ ਹੈ।
ਇਹ ਫਿਰ ਸਾਨੂੰ ਤਾਂ ਤੜਕੇ ਪਤਾ ਲੱਗਾ ਸੀ, ਆਖਿਆ ਸਾਡਾ ਭਰਾ ਢਿੱਲਾ ਜਿਹਾ ਰਹਿੰਦਾ ਸੀ, ਅਸੀਂ ਕਿਤੇ ਇਹਨੂੰ ਕੁਛ ਹੋ ਗਿਆ, ਰੌਲਾ ਜਦੋਂ ਪਿਆ।
ਹਾਂਜੀ।
ਜਦੋਂ ਇਹ ਉੱਠ ਕੇ ਆਏ, ਅਸੀਂ ਆਏ ਉੱਧਰੋਂ, ਇਹ ਆਖਦੇ ਵੀ ਸਾਡਾ ਤਾਂ ਕੋਈ ਚੋਰੀ ਹੋ, ਸਾਰਾ ਘਰ ਹੀ ਲੁੱਟ ਕੇ ਲੈ ਗਏ।
ਹੂੰ
ਇਹ ਕਿਤੇ ਇੱਧਰ ਉੱਧਰ ਪਏ ਸੀ, ਫਿਰ ਇਹ ਭੱਜੇ ਨੱਸੇ, ਸਾਨੂੰ ਕੀ ਮਿਲਣਾ ਸੀਗਾ। ਤੇ ਅਤੇ ਲੋਕ ਇਕੱਠੇ ਹੋ ਗਏ ਅਤੇ ਇਹ ਬੁੜੀ ਦੇ ਪੈਸੇ ਸੀ, ਬੁੜੀਆਂ ਕੋਲੇ ਹੁੰਦੇ ਆ ਜਿਹੜੇ ਕੁਛ, ਉਹ ਇਹਦੇ ਪੇਟੀਆਂ ਫਰੋਲ ਫਰਾਲ ਕੇ ਲੈ ਗਏ। ਬਾਕੀ ਸਮਾਨ ਤਾਂ ਇਹਨਾਂ ਦਾ ਇੱਧਰ ਹੀ ਹੁੰਦਾ।
ਠੀਕ ਹੈ। ਕਿਸੇ ਨੇ ਆਸੇ ਪਾਸੇ ਦੇਖਿਆ ਹੋਵੇ, ਕਿਸੇ ਨੇ ਕੁਝ ਦੱਸਿਆ ਕਿਸੇ ਨੇ?
ਕੋਈ ਨਹੀਂ, ਕਿਸੇ ਨੇ ਨਹੀਂ ਵੇਖਿਆ। ਵੇਖਿਆ ਜੇ ਵੇਖਿਆ ਹੁੰਦਾ ਫਿਰ ਉਹ ਇਸ ਨਿਕਲ ਜਾਂਦਾ, ਫਿਰ ਨਿਕਲ ਨਹੀਂ ਸਕਦੇ ਸੀਗੇ।
ਹੂੰ ਹੂੰ
ਅਸੀਂ ਚਾਲੀ ਜੀਅ ਹਾਂ ਇੱਥੇ, ਨਹੀਂ ਫਿਰ ਨਹੀਂ ਨਿਕਲ ਸਕਦੇ, ਇਸ ਵੇਖਿਆ ਹੀ ਨਹੀਂ ਕਿਸੇ ਨੇ।
ਹੂੰ
ਹੁਣ ਤੁਸੀਂ ਇਹ ਵੇਖੋ ਕੀ ਹੋਣਾ ਚਾਹੀਦਾ।
ਇਹਦੇ ਬਾਪੂ ਜੀ, ਚਲੋ ਚੋਰੀ ਕੀਤੀ ਹੈ, ਜਿਵੇਂ ਮਤਲਬ ਆਮ ਤੌਰ ਤੇ ਹੁਣ ਡਰ ਪੈ ਗਿਆ ਹੋਣਾ, ਕੋਈ ਵੀ ਘਰੇ ਆਏ ਆ ਸਕਦਾ, ਜਿਵੇਂ ਰਾਤ ਨੂੰ ਇਦਾਂ ਕਾਂਡ ਕਰ ਗਏ ਆ ਬੰਦੇ।
ਨਹੀਂ ਹਰੇ ਹਰੇਕ ਬੰਦਾ ਨਹੀਂ ਵੜ ਸਕਦਾ ਗਾ।
ਹੂੰ
ਸਾਡੇ ਹੁਣ ਤਾਂ ਬਾਹਰ ਵੀ ਹੈ ਨਹੀਂ ਸੀਗੀ ਬਾਹਰਲੇ, ਉਦੋਂ ਤਾਂ ਕੋਈ ਅੱਜ ਤਾਈਂ ਬਾਹਰ ਵਿਖਾਈ ਕਿਸੇ ਨੇ, ਅਤੇ ਹੁਣ ਹੁਣ ਇਹ ਕੋਈ ਭੇਤ ਹੋਊ ਜਾਂ ਤਾਂ ਲੈ ਗਿਆ ਬਾਹਰ ਆ ਜਾਂ ਜਾਂ ਕੀ ਕਹਿ ਸਕਦੇ ਜੀ, ਸਾਨੂੰ ਕੋਈ ਪਤਾ ਨਹੀਂ।
ਹਾਂ।
ਕੀ ਹੁਣ ਮੰਗ ਕਰਦੇ ਹੋ ਵੀ ਜਿਹੜਾ ਚੋਰ ਫੜ ਕੇ
ਫੜਿਆ ਜਾਣਾ ਜ਼ਰੂਰੀ ਹੈ।
ਸਾਡੀ ਇਹੀ ਮੰਗ ਹੈ ਜੀ, ਸਾਡਾ ਬਸ ਬੰਦਾ ਫੜਿਆ ਜਾਵੇ ਤੇ ਸਾਨੂੰ ਪਤਾ ਲੱਗੇ।
ਹੂੰ ਜੀ।
ਹਾਂਜੀ, ਸਾਡੀ ਇਹੀ ਮੰਗ ਹੈ।
ਬੰਦੇ ਦਾ ਪਤਾ ਉਹਦਾ ਹੋਣਾ ਚਾਹੀਦਾ, ਮਾੜਾ ਮਾੜਾ ਪ੍ਰਤੱਖ ਤਾਂ ਹੋਵੇ ਨਾ ਵੀ ਆਹ ਬੰਦੇ ਨੇ ਚੋਰੀ ਕਰੀ ਹੈ।
ਜੀ। ਹੂੰ।
ਹੋਰ ਸਮਾਨ ਤਾਂ ਜਿਹੜਾ ਗਿਆ ਉਹਦਾ ਗਿਆ, ਉਹਦਾ ਪਤਾ ਉਹਦਾ ਨਹੀਂ ਮੁੜਦਾ ਗਾ, ਤੇ ਪਰ ਬੰਦਾ ਤਾਂ ਸਬੂਤ ਵਿਖਾਇਆ ਜਾਵੇ ਨਾ ਵੀ ਆਹ ਬੰਦੇ ਨੇ ਚੋਰੀਆਂ ਕਰੀਆਂ।
ਹਾਂ। ਬਿਲਕੁਲ।
ਆਹ ਸਾਡੀ ਇਹੀ ਮੰਗ ਆ ਵੀ ਫੇਰ ਸਾਨੂੰ ਪਤਾ ਲੱਗੂਗਾ, ਐਵੇਂ ਕੀ ਪਤਾ ਲੱਗੂਗਾ? ਐਵੇਂ ਕਿਹਦੇ ਆਪਣੀ ਕਿਸੇ 'ਤੇ ਐਵੇਂ ਸ਼ੱਕ ਕਰੀਏ ਨਾ। ਸਾਡੇ ਪਿੰਡ ਦਾ ਕੋਈ ਮਸਲਾ ਨਹੀਂ, ਕੋਈ ਕਿਸੇ ਬੰਦੇ ਨਾਲ ਸਾਡੀ ਕੋਈ ਚ- ਚੰਗੀ ਨਾ ਮਾੜੀ, ਵਧੀਆ ਵਰਤਦੇ। ਸਾ- ਸਾਰਾ ਪਿੰਡ ਨਹੀਂ ਵੇਖਿਆ ਇਕੱਠਾ ਹੋਇਆ ਬੈਠਾ ਇੱਥੇ। ਜੇ ਮ- ਲੜਦੇ ਬੋਲਦੇ ਹੋਏ ਕਿਹਨੇ ਆਉਣਾ ਸੀ ਇੱਥੇ? ਹਾਂਜੀ।
ਮੈਂ ਰਾਤ ਮੇਰੀ ਪਾਣੀ ਦੀ ਵਾਰੀ ਸੀ ਜੀ, ਮੈਂ ਵੀ ਚਾਚੇ ਦਾ ਮੁੰਡਾ ਹੀ ਹਾਂ, ਸਾਡਾ ਕੰਨੀ ਤੇ ਘਰ ਹੈ।
ਸਾਡਾ ਕੋਈ ਕਿਸੇ ਨਾਲ
ਸਾਢੇ ਗਿਆਰਾਂ ਮੈਂ ਤਾਂ ਪਾਣੀ ਵੱਢ ਕੇ ਆਇਆ, ਬਾਰਾਂ ਵਜੇ ਮੈਂ ਘਰੇ ਆਇਆ, ਉਦੋਂ ਕੋਈ ਵਾਈਤਾ ਹੀ ਨਹੀਂ ਸੀ।
ਠੀਕ ਹੈ।
ਉਹ ਉਸੇ ਗੇਟ ਹੈ ਜੀ, ਉਹ ਸਿਰੇ ਵਾਲਾ ਗੇਟ ਸੀਗਾ ਉਹ।
ਹਾਂਜੀ, ਉਧਰ ਮੈਂ ਕੋਈ ਹੱਲ
ਮਤਲਬ ਬਾਰਾਂ ਵਜੇ
ਚਾਰ ਘਰ ਹੈ।
ਚੱਲ ਹੈ ਹੀ ਨਹੀਂ ਸੀ।
ਤੱਕ ਕੋਈ ਹੈ ਨਹੀਂ ਸੀ ਆਸੇ ਪਾਸੇ ਮਾਹੌਲ ਇੱਦਾਂ ਦਾ, ਉਦੋਂ ਬਾਅਦ ਦੀ ਘਟਨਾ ਦੱਸਦੀ ਤੁਸੀਂ?
ਨਾ ਜੀ ਨਾ ਜੀ ਨਾ ਨਾ ਜੀ ਨਾ। ਹਾਂ, ਉਹ ਤੋਂ ਬਾਅਦ ਹੋਇਆ ਜੀ। ਮੈਂ ਤਾਂ ਆਪਦੇ ਘਰੇ ਵੜ ਗਿਆ, ਜਾਣੀ ਕਿ ਉਹ ਬਾਰਾਂ ਵਜੇ ਮੈਂ ਆਇਆ ਸੀਗਾ, ਕੋਈ ਆਸੇ ਪਾਸੇ ਹੈ ਹੀ ਨਹੀਂ ਸੀ, ਕੁਛ ਨਹੀਂ ਸੀ ਉਦੋਂ ਕੋਈ।
ਫਿਰ ਵੀ ਬਾਈ ਐਂ ਕਿਸੇ ਦੇ ਘਰੇ ਵੜਨਾ ਮਤਲਬ ਬਹੁਤ ਔਖਾ ਹੁੰਦਾ ਬੰਦਾ।
ਇਹ ਹੁਣ ਕੀ ਸਹਿ ਕੀ ਕਹਿ ਸਕਦੇ ਆ?
ਬਹੁਤ ਜੀ ਇਹਦਾ ਧੱਕਾ ਜੀ, ਨਜਾਇਜ਼ ਧੱਕਾ ਜੀ। ਜੋ ਕੁਛ ਸੀ ਸਾਰਾ ਲੁੱਟ ਕੇ ਲੈ ਗਈ ਸਾਡਾ ਤਾਂ।